Guru Waheguru Waheguru Guru Waheguru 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 Guru Waheguru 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 ਵਾਹਿਗੁਰੂ ਵਾਹਿਗੁਰੂ। ਸਹਿਜ ਸਹਿਜ। ਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ, ਇਹ ਹੁੰਦਾ ਹੈ ਸ਼ਬਦ ਗੁਰੂ ਦਾ ਬੋਹਿਥਾ, ਨਾਮ ਦਾ ਜਹਾਜ਼। ਆਪਾਂ ਪਹਿਲੋਂ ਉੱਚੀ ਉੱਚੀ ਅਭਿਆਸ ਕਿਉਂ ਕੀਤਾ? ਕਿਉਂਕਿ ਸੱਚੇ ਪਾਤਸ਼ਾਹ ਤਾਂ ਬਿਨਾਂ ਬੋਲਿਆਂ ਹੀ ਸਭ ਕੁਝ ਜਾਣਦੇ ਆ। ਜੇ ਆਪਾਂ ਮਨ ਵਿੱਚ ਵੀ ਕਹੀਏ ਤਾਂ ਵੀ ਉਹ ਸੁਣ ਲੈਂਦੇ ਆ, ਪਰ ਜਿਹੜਾ ਸਾਡਾ ਮਨ ਹੈ ਨਾ ਗੁਰਮੁਖੋ, ਇਹ ਨਹੀਂ ਟਿਕਦਾ। ਮਨ ਬੌਲਾ ਹੋ ਚੁੱਕਿਆ ਹੈ, ਮਨ ਅੰਨ੍ਹਾ ਹੋ ਚੁੱਕਿਆ। ਮਨ ਨੂੰ ਰੋਕਣ ਦੇ ਲਈ ਜਿਵੇਂ ਨਰਸਰੀ ਕਲਾਸ ਦੇ ਵਿੱਚ ਜਵਾਕ ਨੂੰ ABC ਊੜਾ ਐੜਾ ਈੜੀ ਨਹੀਂ ਆਉਂਦਾ, ਉਹਨੂੰ ਟੀਚਰ ਕਹਿੰਦਾ ਉੱਚੀ ਉੱਚੀ ਬੋਲੋ, ਜੇ ਕਾਪੀ ਵਿੱਚ ਵੀ ਲਿਖਣਾ ਤਾਂ ਬੋਲ ਬੋਲ ਕੇ ਲਿਖੋ। ਉਹਨੂੰ ਉੱਚੀ ਉੱਚੀ ਬੁਲਾਉਂਦੇ ਆ, ਗਿਣਤੀ ਵੀ ਬੁਲਾਉਂਦੇ ਆ, ABC ਵੀ ਬੁਲਾਉਂਦੇ ਆ, ਊੜਾ ਐੜਾ ਵੀ ਬੁਲਾਉਂਦੇ ਆ। ਇਸੇ ਤਰ੍ਹਾਂ ਜਿਨ੍ਹਾਂ ਨੇ ਕਦੇ ਨਾਮ ਜਪਿਆ ਹੀ ਨਹੀਂ ਗੁਰਮੁਖੋ, ਉਹਨਾਂ ਦਾ ਮਨ ਪਹਿਲੀ ਸ਼ੁਰੂਆਤ ਦੇ ਵਿੱਚ ਆਪਾਂ ਕਹੀਏ ਵੀ ਅੰਤਰਗਤ ਕਰ ਲਓ, ਚੁੱਪ ਹੋ ਕੇ ਕਰ ਲਓ, ਮਨ ਨਹੀਂ ਟਿਕਦਾ। ਤਾਂ ਦੇਖੋ, ਹਰ ਇੱਕ ਕੋਈ ਵੀ ਆਪਾਂ ਕਰਮ ਕਰਨਾ ਹੈ, ਚਾਹੇ ਖੇਤੀ, ਚਾਹੇ ਬਿਜ਼ਨਸ, ਚਾਹੇ ਡਰਾਈਵਰੀ, ਕੁਝ ਵੀ ਕਰਨਾ ਹੈ, ਉਹਦੀ ਕਲਾ ਹੁੰਦੀ, ਜੁਗਤੀ ਹੁੰਦੀ, ਤਰੀਕਾ ਹੁੰਦਾ। ਤੇ ਇਸ ਤਰ੍ਹਾਂ ਜੇ ਆਪਾਂ ਨਾਮ ਜਪਣਾ ਹੈ ਨਾ ਜੀ, ਤੇ ਨਾਮ ਕੌਣ ਜਪਦੇ ਆ? ਕਹਿੰਦੇ ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ। ਜਿਨ੍ਹਾਂ ਸਾਸ ਗਰਾਸ ਨਾ ਵਿਸਰੈ ਹਰ ਨਾਮਾ, ਮਨ ਮੰਤ ਧਨ ਸੇ ਸੇਈ ਨਾਨਕਾ ਪੂਰਨ ਸੋਈ। ਤੇ ਆਪਾਂ ਫਿਰ ਸੰਤਾਂ ਨੂੰ ਪੁੱਛਦੇ ਵੀ ਤੁਸੀਂ ਨਾਮ ਜਪਦੇ ਹੋ, ਕਿਉਂਕਿ ਗੁਰਬਾਣੀ ਵਿੱਚ ਸਾਫ਼ ਸਪਸ਼ਟ ਲਿਖਿਆ ਹੈ ਵੀ ਨਾਮ ਜਪਣ ਵਿੱਚ ਵੀ ਭੇਤ ਹੈ। ਕਹਿੰਦੇ ਰਾਮ ਕਹਿਣ ਮੈਂ ਭੇਦ ਹੈ, ਤਾ ਮੈਂ ਏਕ ਵਿਚਾਰ। ਰਾਮ ਕਹਿਣ ਵਿੱਚ ਵੀ ਭੇਤ ਹੈ, ਇਹਦੇ ਵਿੱਚ ਵੀ ਤਰੀਕਾ ਹੈ, ਇਹਦੇ ਵਿੱਚ ਵੀ ਇੱਕ ਵਿਚਾਰ ਹੈ। ਸੋਈ ਰਾਮ ਸਭੈ ਕਹੈ, ਸੋਈ ਕੌਤਕ ਹਾਰ। ਹੁਣ ਦੁਨੀਆ ਵੀ ਰਾਮ ਰਾਮ ਜਪਦੀ ਹੈ ਤੇ ਕਹਿੰਦੇ ਰਾਮ ਰਾਮ ਕਰਤਾ ਜਗ ਫਿਰੈ ਰਾਮ ਨਾ ਪਾਇਆ, ਉਹ ਵੀ ਰਾਮ ਰਾਮ ਕਰਦੇ ਆ, ਪਰ ਸੰਤ ਵੀ ਨਾਮ ਜਪਦੇ ਆ। ਤਾਂ ਫਿਰ ਸੰਤ ਸਾਨੂੰ ਕਹਿੰਦੇ ਆ, ਦੱਸਦੇ ਆ, ਜਾਏ ਪੁੱਛੋ ਸੁਹਾਗਣੀ ਤੁਸੀਂ ਰਾਵਿਆ ਕਿੰਨੀ ਗੁਣੀ। ਤੁਹਾਡੇ ਉੱਪਰ ਜਿਹੜਾ ਇਹ ਰੰਗ ਚੜ੍ਹਿਆ ਹੈ, ਤੁਸੀਂ ਸ਼ਿੰਗਾਰ ਕਰਦੀਆਂ ਹੋ, ਤੁਹਾਡੇ ਹਰ ਵਕਤ ਮਾਲਕ ਸਨਮੁਖ ਰਹਿੰਦਾ ਹੈ, ਤੁਹਾਡੇ ਸਾਰੇ ਬਚਨ ਮੰਨਦਾ ਹੈ, ਤੁਸੀਂ ਜੋ ਉਸ ਨੂੰ ਬੇਨਤੀ ਕਰਦੇ ਹੋ ਉਹ ਮੰਨਦਾ ਹੈ। ਰਾਤ ਨੂੰ ਤੁਹਾਡੀ ਸੇਜ ਤੇ ਆਉਂਦਾ ਹੈ, ਦਿਨੇ ਤੁਸੀਂ ਉਹਦੇ ਸਨਮੁਖ ਰਹਿ ਕੇ ਕਰਮ ਕਰਦੀਆਂ ਹੋ। ਸਾਡੀ ਇਹ ਅਵਸਥਾ ਨਹੀਂ। ਕਹਿੰਦੇ ਆ ਨਾ, ਸਾਨੂੰ ਹੁਣ ਦੱਸੋ ਕਿਵੇਂ ਕਰੀਏ। ਫਿਰ ਉਹ ਸਾਨੂੰ ਸਭ ਤੋਂ ਪਹਿਲਾਂ ਤਾਂ ਦੱਸਦੇ ਆ, ਇਹ ਤਨ ਮਾਇਆ ਪਾਹਿਆ ਪਿਆਰੇ ਲੀਤੜਾ ਲਬ ਰੰਗਾਏ। ਜਿਹੜਾ ਤੇਰਾ ਤਨ ਹੈ ਨਾ, ਤੂੰ ਇਸ ਨੂੰ ਮਾਇਆਧਾਰੀ ਬਣਾ ਲਿਆ, ਇਹਦੇ ਉੱਪਰ ਲਬ ਝੂਠ ਦਾ ਚੋਲਾ ਪਾਇਆ ਹੋਇਆ। ਮੇਰੇ ਕੰਤ ਨਾ ਭਾਵੈ ਚੋਲੜਾ ਪਿਆਰੇ ਕਿਉ ਧਨ ਸੇਜੈ। ਹੁਣ ਉਹ ਮੇਰੇ ਕੰਤ ਨੂੰ ਭਾਉਂਦਾ ਨਹੀਂ, ਤੂੰ ਸਾਰਾ ਦਿਨ ਵਿਕਾਰਾਂ ਵਿੱਚ ਰਹਿਣਾ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨਾਲ ਰਲਿਆ ਰਹਿਣਾ ਹੈ। ਇਹਨਾਂ ਵਿਚਾਰਾਂ ਇਹਨਾਂ ਨੂੰ ਦੂਰ ਕਰ ਲਾ, ਆਪ ਦੇ ਨੇਤਰਾਂ ਦੇ ਵਿੱਚ ਉਸ ਮਾਲਕ ਦੇ ਭਉ ਨੂੰ ਲੈ ਆ। ਕਿਉਂਕਿ ਜੇ ਤੇਰੇ ਮਨ ਵਿੱਚ ਭਉ ਨਹੀਂ ਹੈਗਾ ਤਾਂ ਹੀ ਤਾਂ ਤੂੰ ਚੋਰੀ ਕਰਦਾ, ਠੱਗੀ ਮਾਰਦਾ, ਦੂਸਰੇ ਦੇ ਉੱਪਰ ਅਤਿਆਚਾਰ ਕਰਦਾ। ਤੇਰੇ ਮਨ ਵਿੱਚ ਭਉ ਨਹੀਂ ਤਾਂ ਹੀ ਤਾਂ ਤੂੰ ਪਰ ਰੂਪ ਦੇਖਦਾ, ਪਰ ਤਰੀ ਪਰ ਮਰਦ ਦੇਖਦਾ। ਕੀ ਕਹਿੰਦੇ? ਭੈ ਕੀਆਂ ਦੇ ਸਲਾਈਆਂ ਨੈਣੀ ਭਾਵ ਕਾ ਕਰ ਸ਼ਿਗਾਰੋ। ਮਾਲਕ ਦਾ ਭਉ ਤੇ ਭਾਉ, ਮਾਲਕ ਦਾ ਪ੍ਰੇਮ ਹੋਵੇ, ਉਹਦੇ ਤੋਂ ਡਰ ਕੇ ਚੱਲਣਾ, ਤਾਂ ਸੁਹਾਗਣ ਜਾਣੀਐ ਲਾਗੀ ਜਾ ਸੋ ਤਰੈ ਪਿਆਰੋ। ਤਾਂ ਇਸ ਤਰ੍ਹਾਂ ਫਿਰ ਸਾਨੂੰ ਗੁਰਮੁਖਾਂ ਨੇ ਕਿਹਾ ਵੀ ਤੁਸੀਂ ਲਬ ਦਾ ਲੀਤੜਾ ਉਤਾਰ ਕੇ ਮਾਲਕ ਦੇ ਭਾਉ ਦੇ ਵਿੱਚ, ਉਸ ਦੇ ਭਾਉ ਦੇ ਵਿੱਚ ਰਹਿਣਾ। ਆਪਾਂ ਕਹਿੰਦੇ ਜੀ ਉਹ ਆਉਂਦਾ ਨਹੀਂ, ਵਿਚਾਰ ਬਹੁਤ ਆਉਂਦੇ ਆ। ਫਿਰ ਸਾਨੂੰ ਸੰਤਾਂ ਨੇ ਨਾਮ ਜਪਣਾ ਸਿਖਾਇਆ। ਉਹ ਨਾਮ ਫਿਰ ਕਿਵੇਂ ਵੀ ਆਪਾਂ ਅਗਿਆਨਤਾ ਵਿੱਚ ਬਹੁਤ ਹੁੰਨੇ ਆ, ਤਾਂ ਸਾਨੂੰ ਪਹਿਲੀ ਸਟੇਜ ਤੇ ਕਹਿੰਦੇ ਆ ਵੀ ਦੇਖੋ, ਆਪਾਂ ਦੋਹਰਾ ਵੀ ਪੜ੍ਹਦੇ ਆ ਨਾ ਜੀ, ਵਾਹਿਗੁਰੂ ਨਾਮ ਜਹਾਜ਼ ਹੈ ਚੜੇ ਸੋ ਉਤਰੇ ਪਾਰ। ਜੇ ਆਪਾਂ ਬਾਣੀ ਚ ਪੜ੍ਹਦੇ ਆ, ਸਤਿਗੁਰੂ ਹੈ ਬੋਹਿਥਾ ਸ਼ਬਦ ਲੰਘਾਵਣ ਹਾਰ, ਤਿੱਥੇ ਪਵਨ ਨਾ ਪਾਵਕੋ ਨਾ ਜਲ ਨਾ ਆਕਾਰ। ਉੱਥੇ ਵੀ ਸਾਨੂੰ ਐਵੇਂ ਆਉਂਦਾ, ਦੋਹਰੇ 'ਚ ਵੀ ਆਪਾਂ ਪੜ੍ਹਦੇ ਹਾਂ। ਤਾਂ ਭਾਵ ਕੀ ਹੈ? ਸ਼ਬਦ ਦਾ ਬੋਹਿਥਾ, ਸ਼ਬਦ ਦਾ ਜਹਾਜ਼ ਬਣਾਓ ਤੇ ਉੱਪਰ ਚੜੇਗਾ ਕੌਣ? ਸੁਰਤੀ ਧਿਆਨ ਚੜੇਗਾ। ਕਿਉਂਕਿ ਮਿਲਾਪ ਕਿਹਨੇ ਕਰਨਾ ਹੈ? ਧਿਆਨ ਨੇ, ਸੁਰਤ ਨੇ। ਮਹਾਰਾਜ ਨੇ ਸਿੱਧਾਂ ਨੂੰ ਕਿਹਾ ਨਾ, ਕਹਿੰਦੇ ਪਵਨ ਆਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ। ਉਹ ਧਿਆਨ ਨੇ ਸ਼ਬਦ ਦੇ ਉੱਪਰ ਚੜਨਾ ਹੈ। ਸ਼ਬਦ ਨਾਲ ਇੱਕਮਿਕ ਧਿਆਨ ਨੇ ਹੋਣਾ, ਸੁਰਤੀ ਨੇ ਹੋਣਾ। ਠੀਕ ਹੈ ਜੀ। ਹੁਣ ਸੁਰਤ ਕਿੱਥੇ ਆ? ਫੁਰਨਿਆਂ 'ਚ ਆ, ਸਰੀਰ 'ਚ ਆ। ਤੇ ਸੁਰਤੀ ਨੂੰ ਸ਼ਬਦ ਦੇ ਉੱਪਰ ਚੜਾਉਣਾ ਆਪਾਂ। ਤੇ ਫਿਰ ਆਪਾਂ ਥੋੜੀ ਜੀ ਆਵਾਜ਼ ਵਿੱਚ ਧਿਆਨ ਲਾਉਣਾ। ਆਪਾਂ ਨੂੰ ਦੱਸਿਆ ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ ਗੁਰਮੁਖ ਅਕਥ ਕਹਾਣੀ। ਜਦੋਂ ਆਪਾਂ ਬੋਲਦੇ ਆ ਨਾ ਉੱਚੀ ਆਵਾਜ਼ 'ਚ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਅੱਖਾਂ ਬੰਦ ਕਰ ਲੈਣੀਆਂ ਹੁੰਦੀਆਂ, ਆਪਦੀ ਆਵਾਜ਼ ਵਿੱਚ ਧਿਆਨ, ਧੁਨ ਵਿੱਚ, ਆਵਾਜ਼ ਵਿੱਚ ਧਿਆਨ ਲਾਉਂਦਿਆਂ ਲਾਉਂਦਿਆਂ ਜਦੋਂ ਆਪਾਂ ਥੋੜੇ ਜਿਹੇ ਵਿਚਾਰ ਆਉਣਗੇ, ਆਪਾਂ ਫਿਰ ਆਵਾਜ਼ ਵਿੱਚ ਧਿਆਨ, ਵਿਚਾਰ ਸਾਨੂੰ ਖਿੱਚਣਗੇ, ਫਿਰ ਆਵਾਜ਼ ਵਿੱਚ ਧਿਆਨ। ਇਹਨੂੰ ਕਹਿੰਦੇ ਯੁੱਧ ਕਰ ਰਹੇ ਪੰਜਾਂ ਨਾਲ।
ਥੋੜ੍ਹੇ ਸਮੇਂ ਦੇ ਬਾਅਦ ਇਕਾਗਰਤਾ ਬਣ ਜਾਂਦੀ ਹੈ। ਜਿਵੇਂ ਇਕਾਗਰਤਾ ਬਣ ਗਈ, ਫਿਰ ਆਪਾਂ ਆਵਾਜ਼ ਨੂੰ ਮੱਧਮ, ਹੌਲੀ, ਹੋਰ ਸਹਿਜ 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 ਕਰਦੇ ਹਾਂ, ਕਿਉਂਕਿ ਸ਼ਬਦ ਦਾ ਜਹਾਜ਼ ਹੈ। ਸ਼ਬਦ ਦੇ ਜਹਾਜ਼ ਦੇ ਵਿੱਚ ਜਦੋਂ ਮਨ ਟਿਕ ਗਿਆ, ਪਹਿਲੋਂ ਉੱਚੀ ਬੋਲ ਰਹੇ ਹਾਂ, ਫਿਰ ਮੱਧਮ, ਫਿਰ ਸਹਿਜ, ਇਸ ਨੂੰ ਕਹਿੰਦੇ ਬੈਖਰੀ ਮੱਧਮਾ ਬਸੰਤੀ। ਠੀਕ ਹੈ ਨਾ ਜੀ? ਚਾਰੇ ਖਾਣੀ ਚਾਰੇ ਬਾਣੀ, ਚਾਰ ਹੀ ਖਾਣੀਆਂ ਨੇ, ਚਾਰ ਹੀ ਬਾਣੀਆਂ ਨੇ। ਉਹ ਕਿਹੜੀਆਂ ਨੇ? ਬੈਖਰੀ, ਮੱਧਮਾ, ਬਸੰਤੀ, ਚੌਥੀ ਸਟੇਜ ਵਿੱਚ ਪਰਾ ਬਾਣੀ ਹੋ ਜਾਂਦੀ ਪ੍ਰਗਟ। ਇਸ ਕਰਕੇ ਆਪਾਂ ਦੇਖੋ ਆਵਾਜ਼ ਦਾ ਪਿੱਛਾ ਕਰਨਾ, ਕਿਉਂਕਿ ਮਿਲਾਪ ਕਰਨਾ ਸਾਡੇ ਮਨ ਨੇ, ਸਾਡੇ ਧਿਆਨ ਨੇ, ਤੇ ਮਨ ਨੇ ਹੀ ਥਿਰ ਹੋਣਾ। ਹੁਣ ਸਾਡਾ ਮਨ ਥਿਰ ਨਹੀਂ ਹੈ। ਕਬਹੂ ਜੀਅੜਾ ਊਬ ਚੜਤ ਹੈ, ਕਬਹੂ ਜਾਏ ਪਿਆਲੇ, ਲੋਭੀ ਜੀਅੜਾ ਥਿਰ ਨਾ ਰਹਿਤ ਹੈ, ਚਾਰੇ ਕੁੰਡਾਂ ਪਾਲੇ। ਹੁਣ ਮਨ ਟਿਕਦਾ ਨਹੀਂ, ਕਦੇ ਉੱਪਰ ਕਦੇ ਨੀਚੇ, ਲੋਭ ਦੇ ਵਿੱਚ ਭੌਂਕਦਾ ਫਿਰਦਾ, ਜਿਵੇਂ ਕੁੱਤਾ ਇੱਕ ਭੌਂਕਦਾ। ਠੀਕ ਹੈ ਨਾ ਜੀ? ਇਹ ਮਨ ਨੂੰ ਗੁਰਬਾਣੀ ਦੇ ਵਿੱਚ ਕੂਕਰ ਦੀ ਉਦਾਹਰਨ ਦਿੱਤੀ ਹੈ। ਜਿਵੇਂ ਕੁੱਤੇ ਨੂੰ ਜਿੱਥੋਂ ਚੰਗੀ ਰੋਟੀ ਮਿਲਦੀ ਹੈ, ਉਹ ਚੰਗੀ ਰੋਟੀ ਦੇ ਸਵਾਦ ਪਿੱਛੇ ਆਪ ਦੇ ਮਾਲਕ ਦਾ ਦਰ ਵੀ ਛੱਡ ਜਾਂਦਾ। 4 ਦਿਨ ਕੋਈ ਚੰਗੀ ਰੋਟੀ ਪਾਵੇ ਨਾ, ਉਹ ਆਉਂਦਾ ਹੀ ਨਹੀਂਗਾ। ਤਾਂ ਹੀ ਤਾਂ ਕੁੱਤੇ ਨੂੰ ਅੰਦਰ ਬੰਨ੍ਹ ਕੇ ਰੱਖਦੇ ਆ। ਉਹਨਾਂ ਨੂੰ ਪਤਾ ਵੀ ਇਹ ਲੋਭੀ ਲਾਲਚੀ ਆ, ਵੀ ਜੇ ਕਿਸੇ ਨੇ ਇਹਨੂੰ ਚੰਗੀ ਰੋਟੀ ਪਾਤੀ ਸਾਡੇ ਹੱਥੋਂ ਜਾਂਦਾ ਰਹੂ। ਇਸੇ ਤਰ੍ਹਾਂ ਸਾਡਾ ਮਨ ਹੈ। ਮਨ ਨੂੰ ਆਪ ਦੀ ਖੁਰਾਕ ਅੰਮ੍ਰਿਤ ਰਸ ਨਾਮ ਦਾ ਖਜ਼ਾਨਾ, ਨਿੱਜ ਘਰ ਥਿਰ ਘਰ ਤਾਂ ਪਤਾ ਨਹੀਂ। ਪੰਜੇ ਦੂਤ ਇਹਨੂੰ ਖੁਰਾਕ ਪਾਉਂਦੇ ਆ, ਉਹ ਦੇਖਦੇ ਆ ਸਵਾਸਾਂ ਦਾ ਧਨ ਲੈ ਕੇ ਆਇਆ ਹੋਇਆ, ਅੰਮ੍ਰਿਤ ਰਸ ਦੀ ਖੁਰਾਕ ਇਹ ਲੈ ਕੇ ਆਇਆ ਹੋਇਆ, ਫਿਰ ਉਸ ਮਾਲਕ ਦੇ ਘਰ ਦਾ ਇਹ ਬਸ਼ਿੰਦਾ ਹੈ। ਤੇ ਪੰਜਾਂ ਦੂਤਾਂ ਨੂੰ ਕੌਣ ਪੁੱਛਦਾ? ਪੰਜੇ ਦੂਤ ਮਨ ਨੂੰ ਵਸ ਕਰਦੇ ਨੇ, ਮਨ ਨੂੰ ਕਹਿੰਦੇ ਨੇ ਵੀ ਸੰਸਾਰ ਦੀਆਂ ਚੀਜ਼ਾਂ ਤੂੰ ਮੰਗ ਕੇ ਲਿਆ। ਹੁਣ ਆਹ ਸੰਸਾਰ ਦੀ ਇੰਨੀ ਤਰੱਕੀ ਹੋ ਗਈ, ਕਿਹਨੇ ਕਰੀ ਹੈ? ਮਨ ਨੇ। ਤੇ ਮਨ ਨੇ ਸੰਸਾਰਕ ਤਰੱਕੀ ਕਰੀ ਹੈ, ਕਿਵੇਂ ਕਰੀ ਹੈ? ਪੰਜੇ ਉਹਨੂੰ ਅੰਦਰੋਂ ਵਿਚਾਰ ਦਿੰਦੇ ਨੇ, ਪੰਜਾਂ ਦੇ ਵਿਚਾਰ ਲੈ ਕੇ ਸਤਿਗੁਰ ਦੇ ਅੱਗੇ ਪੇਸ਼ ਹੋ ਕੇ ਉਹਨਾਂ ਤੋਂ ਦਾਤਾਂ ਮੰਗਦਾ। ਦਾਤਾਂ ਕਿਹੜੀਆਂ ਮੰਗਦਾ? ਸੰਸਾਰ ਦੀਆਂ। ਤੇ ਉਹ ਕਹਿੰਦੇ ਵੀ ਇਹਨੇ ਕਿਹੜਾ ਨਾਲ ਲੈ ਜਾਣੀਆਂ, ਥੋੜ੍ਹੇ ਸਮੇਂ ਦਾ ਪ੍ਰਾਹੁਣਾ ਇਹ ਬਣ ਕੇ ਆਇਆ ਹੈ, ਇਹਨੇ ਇੱਥੋਂ ਚਲੇ ਜਾਣਾ, ਮੁੜ ਕੇ ਤੇ ਸੰਸਾਰ ਦੇ ਵਿੱਚ ਹੀ ਤਰੱਕੀ ਹੋਣੀ ਹੈ। ਹੁਣ ਉਹਦੇ ਸਵਾਸ ਜਿਹੜੇ ਸਾਨੂੰ ਮਿਲੇ ਹੈ, ਇਹ ਕਈ ਜਨਮਾਂ ਦੇ ਵਿੱਚ ਬੇਨਤੀਆਂ ਕਰੀਆਂ, ਪੂਰਬ ਜਨਮ ਪਰਚੂਨ ਕਮਾਏ, ਪਰਚੂਨ ਥੋੜ੍ਹਾ ਥੋੜ੍ਹਾ ਕਮਾਇਆ, ਹਰ ਹਰ ਨਾਮ ਪਿਆਰੇ। ਮਾਲਕ ਨੂੰ ਬੇਨਤੀਆਂ ਕਰੀਆਂ ਤੇ ਜਾ ਕੇ ਮਾਨਸ ਜਨਮ ਮਿਲਿਆ। ਇੰਨੇ ਕੀਮਤੀ ਬੇਸ਼ਕੀਮਤੀ ਸਵਾਸ, ਤੇ ਉਹ ਸਵਾਸਾਂ ਦੇ ਵੰਡੇ ਅਸੀਂ ਨਾਮ ਧਨ ਭਗਤੀ ਪ੍ਰਗਟ ਕਰਕੇ ਚੌਥੇ ਪਦ 'ਚ ਪ੍ਰਵੇਸ਼ ਕਰਨਾ ਸੀ। ਇਹ ਪੰਜਾਂ ਦੇ ਵੱਸ ਆ ਗਿਆ। ਹੁਣ ਪੰਜ ਕਹਿੰਦੇ ਆ ਕਾਮ ਦਾ ਰਸ ਮੰਗ ਲਾ, ਕਾਮ ਮੰਗਣ ਚਲਿਆ ਜਾਂਦਾ। ਜੇ ਕ੍ਰੋਧ ਦਾ ਮੰਗ ਲਾ, ਲੋਭ ਦਾ ਮੰਗ ਲਾ, ਬਿਲਡਿੰਗਾਂ ਮੰਗ ਲਾ, ਪੈਸੇ ਮੰਗ ਲਾ, ਸਵਾਸ ਵੀ ਇਹਦੇ, ਭਗਤੀ ਵੀ ਇਹਦੀ, ਸਰੀਰ ਵੀ ਇਹਦਾ, ਤੇ ਮੰਗ ਰਿਹਾ ਦ੍ਰਿਸ਼ਟਮਾਨ ਚੀਜ਼ਾਂ।
ਹੁਣ ਪੰਜਾਂ ਨੇ ਇਹਨੂੰ ਖੁਰਾਕ ਪਾਉਣੀ ਸ਼ੁਰੂ ਕਰ ਦਿੱਤੀ, ਇਹਨੂੰ ਕਾਮ ਰਸ ਦੇ ਨਾਲ ਜੋੜਿਆ, ਫਿਰ ਇਹਨੂੰ ਪਰਿਵਾਰ ਦੇ ਨਾਲ ਜੋੜ ਲਿਆ, ਰਿਸ਼ਤੇਦਾਰੀ ਦੇ ਨਾਲ ਜੋੜ ਲਿਆ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਇਸ ਨੂੰ ਕ੍ਰੋਧ ਦੇ ਵਿੱਚ ਜੋੜ ਲਿਆ। ਕੀ ਕਹਿੰਦੇ? ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੇ ਮਾਏ ਬਾਪ ਕੀ ਸੁਧ, ਤੀਜੇ ਭਇਆ ਭਾਬੀ ਬੇਬ, ਚੌਥੇ ਪਿਆਰ ਉਪੰਨੀ ਖੇਡ, ਪੰਜਵੇਂ ਖਾਣ ਪੀਣ ਕੀ ਜਾਤ, ਛੇਵੇਂ ਕਾਮ ਨਾ ਪੁੱਛੈ ਜਾਤ, ਸਤਵੇਂ ਸੰਝ ਕੀਆ ਕਰਵਾਸ, ਅੱਠਵੇਂ ਕ੍ਰੋਧ ਹੁਆ ਤਨ ਨਾਸ, ਨੌਵੇਂ ਧੌਲੇ ਊਬੇ ਸੁਆਹ, ਦਸਵੇਂ ਦੱਦਾ ਹੋਆ ਸੁਆਹ। ਪਹਿਲੀ ਮਾਤਾ ਦੇ ਦੁੱਧ ਦੇ ਨਾਲ ਪਿਆਰ, ਦੂਜਾ ਫਿਰ ਘਰ-ਬਾਰ ਦੇ ਨਾਲ ਪਿਆਰ, ਤੀਜਾ ਯਾਰਾਂ ਦੋਸਤਾਂ ਦੇ ਨਾਲ, ਚੌਥਾ ਜਵਾਨੀ ਦਾ ਮਾਣ, ਪੰਜਵਾਂ ਕਾਮ ਦੇ ਵਿੱਚ ਪਿਆਰ, ਛੇਵਾਂ ਇੱਥੇ ਸੰਸਾਰ ਦੀਆਂ ਰਸਕਸ ਦੇ ਵਿੱਚ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਇਸੇ ਤਰ੍ਹਾਂ ਪੰਜੇ ਦੂਤ ਸਾਰੇ ਦਾ ਸਾਰਾ ਧਨ, ਸਾਰੇ ਦਾ ਸਾਰਾ ਇਸ ਦਾ ਮਨ ਦਾ ਜਿੰਨਾ ਵੀ ਤਪੋ ਬਾਲੇ ਲੈ ਕੇ ਆਇਆ ਹੁੰਦਾ, ਇਹਨੂੰ ਭਰਮ ਦੇ ਵਿੱਚ ਪਾ ਕੇ ਇੱਥੇ ਲੁੱਟ ਰਹੇ। ਹੁਣ ਜੇ ਸਿਮਰਨ ਕਰੂਗਾ, ਉਹ ਵੀ ਪੰਜਾਂ ਦੇ ਨਾਲ ਰਲ ਕੇ ਕਰਦਾ। ਹੁਣ ਸਿਮਰਨ ਭਗਤੀ ਵੀ ਸੰਸਾਰ ਕਰਦਾ ਹੈ ਨਾ, ਪਰ ਇਹ ਦੇਖਣਾ ਪੈਂਦਾ ਕਿ ਇਹ ਮਾਇਆ ਤੋਂ ਰਹਿਤ ਹੋ ਕੇ ਸਿਮਰਨ ਕਰ ਰਹੇ ਆ ਜਾਂ ਮਾਇਆ ਵਸ ਹੋ ਕੇ ਬਾਣੀ ਪੜ੍ਹ ਰਹੇ ਆ, ਸਿਮਰਨ ਕਰ ਰਹੇ ਆ। ਕਿਉਂਕਿ ਦੋ ਤਰ੍ਹਾਂ ਦਾ ਸਿਮਰਨ ਹੈ। ਇੱਕ ਤਾਂ ਸੰਸਾਰ ਕਰਦਾ, ਅੱਜ ਆਪਾਂ ਦੇਖਦੇ ਹਾਂ ਵੀ ਬਹੁਤ ਜ਼ਿਆਦੀ ਬਾਣੀ ਵੀ ਪੜ੍ਹੀ ਜਾਂਦੀ ਹੈ ਗੁਰੂ ਘਰਾਂ 'ਚ, ਸਿਮਰਨ ਕੀਤਾ ਜਾਂਦਾ ਹੈ, ਸੁਖਮਨੀ ਸਾਹਿਬ ਦੇ ਪਾਠ ਹੁੰਦੇ ਆ, ਨਿਤਨੇਮ ਹੁੰਦੇ ਆ, ਚੁਪਹਿਰਾ ਸਾਹਿਬ ਹੁੰਦੇ ਆ, ਪਰ ਉਹਦੇ ਵਿੱਚ ਬਹੁਤ ਤਦਾਦ ਜੀਵ ਜਿਹੜੇ ਨੇ ਉਹ ਪੰਜਾਂ ਵਸ ਹੁੰਦੇ ਨੇ। ਪੰਜ ਕਹਿੰਦੇ ਆ ਤੂੰ ਇੰਨੀ ਬਾਣੀ ਪੜ੍ਹ, ਤੂੰ ਇੰਨਾ ਸਿਮਰਨ ਕਰ ਤੇ ਉਹਦੇ ਵੰਡੇ ਆ ਮੰਗ ਲਾ। ਹੁਣ ਦੇਖੋ ਕਿੱਡਾ ਮਨ ਮੂਰਖ ਹੈ। ਪਹਿਲਾਂ ਤਾਂ ਬੇਸ਼ਕੀਮਤੀ ਸਵਾਸ, ਗੁਰਮੁਖੋ ਸਾਡਾ ਸਵਾਸ ਖਤਮ ਹੋ ਜਾਏ ਨਾ, ਜਦੋਂ ਖੀਰੀ ਸਵਾਸ ਖਤਮ ਹੋ ਗਿਆ, ਬੇਸ਼ੱਕ ਦੀ ਆਪਾਂ ਆਹ ਧਰਤੀ ਦੇ ਸਮੇਤ ਸਾਰੀਆਂ ਧਰਤੀਆਂ ਵੇਚ ਕੇ ਧਰਮਰਾਜ ਨੂੰ ਦੇ ਦਈਏ, ਇੱਕ ਸਵਾਸ ਨਹੀਂ ਮਿਲਦਾ, ਇੰਨੀ ਕੀਮਤ ਹੈ। ਪਹਿਲਾਂ ਤਾਂ ਬੇਸ਼ਕੀਮਤੀ ਸਵਾਸ, ਫਿਰ ਸਵਾਸ ਤੋਂ ਬਾਅਦ ਦੇਖੋ ਆਪਾਂ ਭਗਤੀ ਕਰਨੀ ਹੈ ਅੰਮ੍ਰਿਤ ਰਸ ਨਾਮ ਸੱਚ ਦੇ ਮਿਲਾਪ ਦੇ ਲਈ, ਦੁੱਖਾਂ ਸੁੱਖਾਂ ਤੋਂ ਉੱਪਰ ਉੱਠ ਕੇ। ਆਪਾਂ ਰੋਜ਼ ਪੜ੍ਹਦੇ ਆ ਨਾ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ, ਠੀਕ ਹੈ ਨਾ ਜੀ। ਫਿਰ ਉਹਨਾਂ ਦਾ ਇੱਕ ਗੁਣ ਹੋਰ ਪੜ੍ਹਦੇ ਆ, ਜਿਨ੍ਹਾਂ ਨੇ ਦੇਖ ਕੇ ਅਣਡਿੱਠ ਕੀਤਾ। ਇੰਨਾ ਦੁੱਖ ਆਉਂਦਿਆਂ ਹੋਇਆਂ ਵੀ ਸਿੰਘ ਨਾਮ ਆਪਾਂ ਨੂੰ ਕਿਉਂ ਮਿਲਿਆ? ਕਿਉਂਕਿ ਸ਼ੇਰ ਦੀ ਨਿਆਈ ਆਪਾਂ ਬੜਕ ਮਾਰੀ, ਸ਼ਹੀਦੀਆਂ ਦਿੱਤੀਆਂ, ਪਰਿਵਾਰ ਵਾਰੇ, ਆਪਾ ਆਪ ਨਿਛਾਵਰ ਕਰ ਦਿੱਤਾ ਗੁਰੂ ਦੇ ਚਰਨਾਂ ਵਿੱਚ ਜਾ ਕੇ, ਫਿਰ ਜਾ ਕੇ ਸਿੰਘ ਦੀ ਉਪਾਧੀ ਮਿਲੀ ਹੈ। ਤੇ ਕੌਰ ਦੀ ਉਪਾਧੀ ਕਿਉਂ ਮਿਲੀ? ਟੋਟੇ ਬੱਚਿਆਂ ਦੇ ਗਲਾਂ ਦੇ ਵਿੱਚ ਹਾਰ ਪਵਾ ਲਏ, ਕਿੰਨੇ ਕਿੰਨੇ ਮਣ ਦੇ ਪੱਥਰ ਛਾਤੀਆਂ ਤੇ ਰਖਾ ਲਏ, ਆਪ ਦੀਆਂ ਸ਼ਹੀਦੀਆਂ ਦਿੱਤੀਆਂ, ਭੁੱਖਾਂ ਕੱਟੀਆਂ, ਗੁਰੂ ਦਾ ਦਰ ਨਹੀਂ ਛੱਡਿਆ, ਤਾਂ ਜਾ ਕੇ ਸਿੰਘ ਤੇ ਕੌਰ ਮਿਲਿਆ। ਹੁਣ ਇੱਕ ਐਸਾ ਜੀਵ ਹੈ, ਸਵਾਸ ਵੀ ਆਪ ਦੇ, ਫਿਰ ਮਹਾਰਾਜ ਨੂੰ ਕਹਿੰਦਾ ਵੀ ਮਹਾਰਾਜ ਇੰਨੇ ਦਿਨ ਇੰਨੇ ਘੰਟੇ ਜਾਪ ਕਰੂੰਗਾ, ਮੇਰੀ ਚੰਗੀ ਜੀ ਗੱਡੀ ਦਵਾ ਦੇ, ਚੰਗਾ ਜਿਹਾ ਵੀਜ਼ਾ ਲਵਾ ਦੇ। ਧੰਨ ਕਾਹਦਾ ਮੰਗਦਾ? ਸੰਸਾਰ ਦਾ ਜਿਹੜਾ ਛੱਡ ਕੇ ਜਾਣਾ। ਜੇਕਰ ਬਾਣੀ ਪੜ੍ਹਿਆ, ਸਿਮਰਨ ਕਰਿਆ, ਸਾਨੂੰ ਸੰਸਾਰ ਦਾ ਧੰਨ ਮਿਲ ਵੀ ਜਾਂਦਾ, ਕਿਉਂਕਿ ਇਹਦੇ ਵਿੱਚ ਤਾਕਤ ਹੈ, ਪਰ ਉਹਦੇ ਨਾਲ ਤ੍ਰਿਸ਼ਨਾ ਤਾਂ ਨਹੀਂ ਨਾ ਖਤਮ ਹੁੰਦੀ। ਜਦੋਂ ਇੱਕ ਫਲ ਹੋ ਗਿਆ, ਅਗਲੇ ਪਾਠ ਫੇਰ ਸੁੱਖ ਲਏ, ਉਹਦਾ ਫਲ ਮਿਲਿਆ ਨਾ ਮਿਲਿਆ, ਘੱਟ ਮਿਲਿਆ ਫੇਰ ਸੁੱਖ ਲਏ। ਤਾਂ ਉਹ ਕੀ ਕਰਦਾ ਪਿਆ? ਇਹ ਜੀਵ ਪੰਜਾਂ ਦੇ ਵਸ ਹੋ ਕੇ ਮਾਇਆ ਧਾਰੀ ਭਗਤੀ ਕਰ ਰਿਹਾ। ਇੱਕ ਭਗਤੀ ਹੁੰਦੀ ਆ ਸੁੱਖਾਂ ਦੁੱਖਾਂ ਲਈ ਕੀਤੀ ਜਾਂਦੀ ਹੈ, ਸੰਸਾਰ ਦਾ ਸੁੱਖ ਆ ਜਾਵੇ, ਸੰਸਾਰ ਦਾ ਦੁੱਖ ਖਤਮ ਹੋ ਜਾਵੇ। ਇੱਕ ਭਗਤੀ ਕਰੀ ਜਾਂਦੀ ਆ ਜਿਹੜੇ ਸੰਤ ਸਾਧੂ ਭਗਤ ਉਹ ਕਰਦੇ ਆ ਮਲਾਪ ਦੇ ਲਈ। ਉਹ ਸਿਮਰਨ ਦੇ ਵਿੱਚ ਚਾਹੇ ਸਾਨੂੰ ਦੁੱਖ ਆਵੇ, ਚਾਹੇ ਸਾਨੂੰ ਸੁੱਖ ਆਵੇ, ਚਾਹੇ ਸਾਨੂੰ ਰਾਜ ਦੇ ਬਿਠਾ ਦੇਵੇ ਤੇ ਚਾਹੇ ਸਾਨੂੰ ਗਰੀਬੀ ਦੇ ਦੇਵੇ, ਉਹਦੇ ਵਿੱਚ ਭਗਤ ਕਹਿੰਦੇ ਆ ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨ ਪ੍ਰੀਤ ਚਰਨ ਕਮਲਾਰੇ। ਇਹ ਸੰਤ ਵਿਰਲੇ ਭਗਤੀ ਕਰਦੇ ਆ, ਜਿਨ੍ਹਾਂ ਨੂੰ ਕਹਿ ਦਿੱਤਾ ਨਾ ਜੱਗ ਮੈਂ ਉੱਤਮ ਕਾਢੀਐ ਵਿਰਲੇ, ਵਿਰਲਿਆਂ ਦੇ ਵਿੱਚੋਂ ਵੀ ਕਹਿੰਦੇ ਕੋਈ ਕੋਈ, ਕਈ ਕੇ। ਹੁਣ ਆਹ ਵਿਰਲੇ ਆਪਾਂ ਬੈਠੇ ਆ ਇੰਨੇ, ਤੇ ਇਹਨਾਂ ਦੇ ਵਿੱਚੋਂ ਵੀ ਕੋਈ ਕੋਈ ਨਾਮ ਦੀ ਕਹਾਣੀ ਸੁਣ ਕੇ ਨਾਮ ਜਪ ਸ਼ੁਰੂ ਕਰੂਗਾ, ਨਹੀਂ ਤਾਂ ਬਹੁਤੇ ਤਾਂ ਅੱਜ ਇੱਥੇ ਸੁਣ ਕੇ ਇੱਥੋਂ ਹੀ ਛੱਡ ਦੇਣਗੇ, ਕੰਨ ਰਸ ਬਣਾ ਲੈਣਗੇ। ਇੱਥੋਂ ਨਾਮ ਜਪ ਦਾ ਅਭਿਆਸ ਕਰਕੇ ਕਿੰਨੇ ਨਾਮ ਜਪ ਸ਼ੁਰੂ ਕਰਨਗੇ, ਘਰਾਂ ਵਿੱਚ ਜਾ ਕੇ ਆਪ ਕਰਨਗੇ, ਪਰਿਵਾਰ 'ਚ ਬੈਠ ਕੇ ਕਰਨਗੇ, ਉਹ ਕਈ ਕੇ ਨੇ, ਬਾਕੀ ਵਿਰਲੇ ਆ ਗਏ। ਤੇ ਮਹਾਰਾਜ ਨੇ ਸਾਨੂੰ ਵਿਰਲੇ ਕਰਕੇ ਇੱਥੇ ਆ ਕੇ ਜੁਗਤੀ ਸਿਖਾਈ ਹੈ, ਐ ਨਾਮ ਜਪੋ, ਬਾਣੀ ਪੜੋ, ਅੰਮ੍ਰਿਤ ਅੰਦਰੋਂ ਲਓ, ਖੰਡੇ ਬਾਟੇ ਦੀ ਪੌਲ ਛਕੋ, ਗੁਰੂ ਵਾਲੇ ਬਣੋ, ਸਿੰਘ ਸਜੋ, ਸਾਰਾ ਤਰੀਕਾ ਦੱਸਿਆ। ਪਰ ਇਹ ਸਭ ਕਰੂ ਕੌਣ? ਜੱਗ ਮੈਂ ਉੱਤਮ ਕਾਢੀਐ ਵਿਰਲੇ ਕੇਈ ਕੇ, ਕੋਈ ਕੋਈ ਕਰੂਗਾ। ਹੁਣ ਮਹਾਰਾਜ ਨੇ ਫਿਰ ਸਾਨੂੰ ਦੱਸਿਆ ਵੀ ਸੰਤ ਸਾਨੂੰ ਨਾਮ ਜਪਣ ਦਾ ਤਰੀਕਾ ਵੀ ਦੱਸਦੇ ਆ, ਨਾਲ ਕਸਵੱਟੀ ਦੱਸਦੇ ਆ, ਜੋ ਤੋ ਪ੍ਰੇਮ ਖੇਲਣ ਕਾ ਚਾਓ ਸਿਰ ਧਰ ਤਲੀ। ਦੇਖ ਪ੍ਰੇਮ ਦੀ ਖੇਡ ਹੈ, ਸਿਰ ਤਲੀ ਤੇ ਰੱਖ ਕੇ ਚੱਲਣਾ ਆਪਾਂ ਨਹੀਂ ਆਪਾਂ ਮਹਿਸੂਸ ਕਰਨਾ ਕਦੇ ਵੀ। ਗੁਰੂ ਜੋ ਮਰਜ਼ੀ ਕਰੇ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਭੈ ਨਹੀਂ ਜਾ ਕੇ ਕੰਚਨ ਮਾਟੀ। ਠੀਕ ਹੈ ਨਾ? ਇਤ ਮਾਰਗ ਪੈਰ ਧਰੀਜੈ ਸਿਰ ਦੀਜੈ। ਫਿਰ ਇਹ ਭਗਤੀ ਕਰਕੇ ਸ਼ੁਰੂ ਇਸ ਮਾਰਗ ਤੇ ਆ ਕੇ ਫਿਰ ਕਹਿਣਾ ਹਾਏ ਮੇਰੇ ਬੱਚੇ, ਹਾਏ ਮੇਰਾ ਪਾਪਾ, ਹਾਏ ਮੇਰਾ ਬਾਹਰ, ਹਾਏ ਮੇਰੀ ਜੌਬ। ਫਿਰ ਕਹਿੰਦੇ ਪਿੱਛੇ ਨਹੀਂ ਦੇਖਣਾ।
ਠੀਕ ਹੈ ਨਾ ਜੀ? ਜਦੋਂ ਅਸੀਂ ਚੱਲ ਗਏ, ਗੁਰੂ ਦੀ ਗਲੀ ਦੇ ਵਿੱਚ ਆ ਗਏ, ਫਿਰ ਸਿਰ ਦੀਜੈ ਕਾਣ ਨਾ ਕੀਜੈ, ਫਿਰ ਪਿੱਛੇ ਨਹੀਂ ਦੇਖਣਾ, ਫਿਰ ਅਭਿਆਸ ਕਰਨਾ। ਹੁਣ ਆਪਾਂ ਦੇਖਣਾ ਵੀ ਭਗਤੀ ਤਾਂ ਆਪਾਂ ਵੀ ਕਰਦੇ ਹਾਂ, ਬਾਣੀ ਆਪਾਂ ਵੀ ਪੜ੍ਹਦੇ ਹਾਂ, ਪਰ ਪੰਜਾਂ ਦੂਤਾਂ ਦੇ ਨਾਲ ਮਿਲ ਕੇ ਪੜ੍ਹਦੇ ਹੋ ਕਿ ਪੰਜਾਂ ਤੋਂ ਰਹਿਤ ਹੋਣ ਲਈ ਪੜ੍ਹਦੇ ਹੋ? ਹੁਣ ਜਿਹੜੇ ਪੰਜਾਂ ਤੋਂ ਰਹਿਤ ਹੋਣ ਲਈ ਪੜ੍ਹਦੇ ਆ, ਉਹਨਾਂ ਨੂੰ ਇੱਕ ਹੀ ਹੁੰਦਾ ਵੀ ਸੱਚੇ ਪਾਤਸ਼ਾਹ ਰੁੱਖੋ ਭੋਜਨ ਭੂਮ ਸੈਨ ਸਖੀ ਪ੍ਰਿਆ ਸੰਗ ਪ੍ਰੀਤ ਬਿਹਾਰ। ਰੁੱਖਾ ਖਾਣਾ ਮਿਲ ਜਾਵੇ, ਭੋਏ ਤੇ ਸੌਣਾ ਮਿਲ ਜਾਵੇ, ਪੰਜਵੇਂ ਪਾਤਸ਼ਾਹ ਕਹਿੰਦੇ ਪਰ ਮੇਰੀ ਪ੍ਰੀਤ ਨਾ ਤੇਰੇ ਨਾਲ ਟੁੱਟੇ। ਉਹ ਇੱਥੋਂ ਖਾਲਸ ਹੋ ਜਾਂਦੇ ਆ। ਤੇ ਜਿਹਦੇ ਕੀਤੀ ਆ ਵਿਚਾਰਾਂ ਵਿੱਚ ਭਗਤੀ, ਉਹ ਬਾਣੀ ਪੜ੍ਹ ਕੇ ਸਿਮਰਨ ਕਰਕੇ ਵੀ ਮਾਇਆ ਦੇ ਵਲਵਲਿਆਂ ਚੋਂ ਛੁੱਟਦਾ ਨਹੀਂ। ਜਦੋਂ ਮਾਇਆ ਥੋੜ੍ਹਾ ਜਿਹਾ ਦੁੱਖ ਦਿੰਦੀ ਆ, ਉਹ ਫਿਰ ਬਾਣੀ ਪੜ੍ਹਨ ਲੱਗ ਜਾਂਦਾ, ਫਿਰ ਉਹਨੂੰ ਘਾਟਾ ਦੇ ਦਿੱਤੀ, ਫਿਰ ਵਾਧਾ ਦੇ ਦਿੱਤਾ। ਉਹਦਾ ਮਨ ਬਾਣੀ ਸਿਮਰਨ ਪੜ੍ਹ ਕੇ ਵੀ ਸਮ ਨਹੀਂ ਹੋਇਆ, ਉਹ ਗੁਰੂ ਵਾਲਾ ਨਹੀਂ ਬਣਿਆ, ਉਹ ਮਾਇਆ ਧਾਰੀ ਰਹਿ ਗਿਆ। ਹੁਣ ਪੰਜ ਕਿੰਨੇ ਦੇਖੋ ਚਲਾਕ ਹੈ, ਸਵਾਸ ਵੀ ਸਾਡੇ 40 ਦਿਨ ਮਿਥਲੇ, 60 ਦਿਨ ਮਿਥਲੇ, ਉਹ ਸਮਾਂ ਵੀ ਸਾਡਾ, ਭਗਤੀ ਵੀ ਅਸੀਂ ਕੀਤੀ, ਪਰ ਪਦਾਰਥ ਕੀ ਮੰਗਿਆ? ਦ੍ਰਿਸ਼ਟਮਾਨ, ਜਿਹੜਾ ਅਸੀਂ ਛੱਡ ਕੇ ਚਲੇ ਜਾਣਾ। ਹੁਣ ਉਹ ਦੇਖੋ ਮਿਲ ਵੀ ਗਿਆ, ਮਿਲ ਹੀ ਜਾਣਾ, ਕਿਉਂਕਿ ਤਪੋਬਲ ਬਹੁਤ ਹੈ, ਗੁਰਬਾਣੀ ਵਿੱਚ ਤਾਕਤ ਬਹੁਤ ਹੈ, ਪਰ ਪਦਾਰਥ ਕਿਹੜਾ ਮੰਗਿਆ? ਇਧਰੋਂ ਸਵਾਸਾਂ ਦੀ ਗੰਢ ਖੁੱਲ੍ਹ ਗਈ। ਹੁਣ ਸਵਾਸਾਂ ਦੀ ਗੰਢ ਖੁੱਲ੍ਹੀ, ਉਹਨੂੰ ਕਹਿੰਦੇ ਦੱਸੋ ਜੀ ਨਾਲ ਕੀ ਲਿਆਏ ਹੋ? ਤੇ ਨਾਲ ਇੱਥੇ